ਨੇ ਇੱਕ ਬੰਗਰ ਬਲਾਸਟ ਹੋਇਆ ਸੀਗਾ ਜੀ ਔਰ 20 ਤਰੀਕ ਨੂੰ ਬਡਾਲਾ ਬੰਗਰ ਬਲਾਸਟ ਕੀਤਾ ਸੀ ਔਰ ਇਹਦੀ ਜ਼ਿੰਮੇਦਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਪਹਿਲੋ ਗੈਂਗਸਟਰ ਸੀਗਾ ਇੱਥੇ ਫਿਰ ਆਤਵਾਦੀ ਬਣ ਗਿਆ ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ ਬੀਕੇਆਈ ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਨਾਲ ਇੱਕ ਸ਼ਿਹਰਾ ਹਣੀ ਨਾ ਦਾ ਵਿਅਕਤੀ ਆ ਉਹ ਵੀ ਇਹਨਾਂ ਦੇ ਨਾਲ ਇਨਵੋਲਡ ਆ ਜੀ ਪਰ ਬਟਾਲਾ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁबारकबाद ਹੈ ਬਟਾਲਾ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਅਕਿਊਜ਼ ਨੂੰ ਫੜ ਲਿਆ ਇਹਦੇ ਟੋਟਲ 5 ਵਿਅਕਤੀ ਇਨਵੋਲਡ ਸੀਗੇ ਅਭਿਜੋਤ ਨਾਂ ਦਾ ਇਹ ਸਾਰੇ ਪੰਜੇ ਦੇ ਪੰਜੇ ਕਿਲਾ ਲਾਲ ਸਿੰਘ ਦੇ ਰਹਿਣ ਵਾਲੇ ਆ। ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ ਇਹ ਮੇਨ ਨੇ ਪਲਾਨਿੰਗ ਕੀਤੀ ਸੀ। ਇਹ ਡਰੈਕਟਲੀ ਇਨ ਟੱਚ ਸੀਗਾ ਹੈਪੀ ਪਾਸ਼ਾ ਤੇ ਹਣੀ ਸ਼ੇਰੇ ਨਾਲ। ਪਰ ਇਹ ਪਿਛਲੇ ਸਾਲ ਅਰਮੀਨੀਆ ਗਿਆ ਸੀਗਾ। ਉੱਥੇ ਇਹਦਾ ਹਣੀ ਨਾਲ ਇਹਦਾ ਆਪਸੀ ਰਾਫਤਾ ਹੋਇਆ। ਫੇਰੇ ਵਾਪਸ ਆ ਜਾਂਦਾ ਆ। ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਫਤਾ ਰੱਖਦਾ ਹੈ ਹੈਪੀ ਪਾਸ਼ਾ ਨਾਲ ਵੀ ਤਾਂ ਹਣੀ ਨਾਲ ਦੀ ਫਿਰ ਇਹ ਮੇਨ ਪਲਾਨਿੰਗ ਕਰਦਾ ਪਲਾਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ ਇਹਨਾਂ ਨੂੰ ਇਨਕਲੂਡ ਕਰਦਾ ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ ਦੋ ਵਿਅਕਤੀਆਂ ਨੂੰ ਅ ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ ਇਹਨਾਂ ਨੂੰ ਦੱਸਿਆ ਸੀ ਕਿ ਇੱਥੇ ਪਿਸਟਲ ਆ ਇਥੇ ਇਹਨਾਂ ਨੇ ਪੁਲਿਸ ਤੋਂ ਹੱਥ ਛਡਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਜਿਹਦੇ ਚ ਜ਼ਖਮੀ ਹੋਇਆ ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ ਹੁਣ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ ਸਰ ਕਿੱਥੇ ਕਿੱਥੇ ਗੋਲੀ ਲੱਗੀ ਇਹਨਾਂ ਦੇ ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ ਕਿਉਂਕਿ ਇਥੇ ਇਮੀਡੀਏਟਲੀ ਅਸੀਂ ਪਹਿਲੋਂ ਮੌਕੇ ਆਏ ਆ ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ ਚ ਇਹ ਬਟਾਲਾ ਹਸਪੀਟਲ ਚ ਦਾਖਲ ਆ ਉਥੇ ਇਹ ਜ਼ੇਰੇ ਇਲਾਜ ਹੈਗੇ ਫਿਰ ਦੇਖਾਂਗੇ ਕਿਤੇ ਕੀ ਆ ਔਰ ਇਹ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਆ ਫੈਮਿਲੀ ਬੈਕਗ੍ਰਾਉਂਡ ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਏ ਆ ਔਰ ਇਹ ਸਾਰੇ ਬੰਦੇ ਜੀ ਆ 25 26 ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦਾ ਏਜ ਗਰੁੱਪ ਆ ਔਰ ਇਹ ਸਾਰੇ ਲੋਕ ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ ਇਹ ਲੋਕਾਂ ਨੂੰ ਦਿਖਰਾ ਕਰਕੇ ਖਾਸ ਕਰਕੇ ਇਹ ਹੈਪੀ ਪਾਸ਼ਾ ਸ਼ੇਰਾ ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ ਇਹਨੇ ਵੀ اسلامਾਬਾਦ ਜਿਹੜਾ ਸਾਡੀ ਉੱਥੇ ਐਸ ওসি ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟ੍ਰੇਸ ਹੋ ਗਿਆ ਸਵੇਰੇ ਤੁਸੀਂ ਪੜਿਆ ਹੋਣਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨੇ ਇਹ ਜ਼ਿੰਦਗੀਆਂ ਖਰਾਬ ਕਰ ਰੇ ਆ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਐਸパਸੇ ਨੂੰ ਤਰਪੈਂਦੇ ਆ। ਅਚਾਰ ਤਕਰੀਬਨ ਮੈਂ ਦੱਸ ਦਿੰ ਜੀ। ਤਕਰੀਬਨ ਹੁਣ ਇਸ ਵੇਲੇ ਜੇ ਦੇਖੀਏ ਪਿਛਲੇ 1 ਸਾਲ ਤੋਂ ਉੱਪਰ ਟਾਈਮ ਦੇ ਵਿੱਚ 25 ਤੋਂ 30 ਬੰਦੇ ਆ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੇ ਗੁੰਮਰਾਹ ਹੋ ਕਰਕੇ ਜੇਲਾਂ ਦੇ ਵਿੱਚ ਆਪਦੀ ਹੁਣ ਜ਼ਿੰਦਗੀ ਕੱਟ ਰਿਹਾ। ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ। ਮਾਪੇ ਦੁਖੀ ਆ। ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ ਲਿਆ। ਕਾਨੂੰਨ ਮੁਤਾਬਕ ਤੁਹਾਨੂੰ ਸਜ਼ਾ ਮਿਲਣੀ ਆ। 5-7 ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ ਉਹ ਵੀ ਕ੍ਰਾਈਮ ਚ ਇਨਵੋਲਡ ਆ। ਸੋ ਸਾਰੇ ਯੰਗਸਟਰਸ ਨੂੰ ਇਹਨਾਂ ਤੋਂ ਇਹਨਾਂ ਦੀਆਂ ਗੱਲਾਂ ਚਾ ਕੇ ਇਹ ਆਪ ਤਾਂ ਬਾਹਰ ਬੈਠੇ ਆ ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚੇ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ ਸਰ ਜਿਸ ਤਰੀਕੇ ਨਾਲ ਇਹਨਾਂ ਨੇ ਬਲਾਸਟ ਕੀਤੇ ਤਹਿਸ਼ਖ ਦਾ ਮਾਹੌਲ ਸੀ ਲੋਕਾਂ ਚ ਵੀ ਔਰ ਹੁਣ ਜਿੱਦੋਂ ਪੁਲਿਸ ਨੇ ਸਾਰੇ ਟਰੇਸ ਕਰਦੇ ਦੋਵੇਂ ਥਾਣਿਆਂ ਦੇ ਜਿਹੜੇ ਚੌਂਕੀਆਂ ਦੇ ਵਿੱਚ ਬਲਾਸਟ ਹਾਂਜੀ ਮੈਂ ਦੱਸ ਰਿਹਾ ਜੀ ਜਿਹੜਾ ਸਾਡੇ ਬਟਾਲੇ ਦੇ ਵਿੱਚ ਕੰਨੀਆਂ ਦਾ ਬਾਂਗਰ ਹੋਇਆ ਸੀਗਾ ਇਹ ਇਹਨਾਂ ਵੱਲੋਂ ਹੀ ਕੀਤਾ ਗਿਆ ਸੀ ਫਿਰ 20 ਤਰੀਕ ਨੂੰ ਬਡਾਲਾ ਬਾਂਗਰ ਵਿਖੇ ਇਹਨਾਂ ਨੇ ਬਲਾਸਟ ਕੀਤਾ ਸੀਗਾ ਉਹ ਵੀ ਇਹਨਾਂ ਨੇ ਹੀ ਕੀਤਾ ਸੀਗਾ ਜੀ ਸੋ ਦੋਨੋਂ ਕੇਸ ਟਰੇਸ ਹੋ ਗਿਆ ਜਿਹੜੇ ਪੁਸਵਾਲਿਆਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂ ਅੱਜ ਜਿਨ੍ਹਾਂ ਨੇ ਇਨਕਾਊਂਟਰ ਹੋਇਆ ਇੱਥੇ ਪੁਲਿਸ ਪਾਰਟੀਆਂ ਦਾ ਚਲੋ ਬਚਾਅ ਹੋ ਗਿਆ ਲੇਕਿਨ ਫਿਰ ਵੀ ਉਹਨਾਂ ਨੂੰ ਕੀ ਕੋਈ ਰਿਵਾਰਡ ਦਿੱਤਾ ਜਾਏਗਾ ਜੀ ਹਾਂਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਬਟਾਲਾ ਪੁਲਿਸ ਸਾਰੀ ਹੀ ਇਹਦੇ ਸਰਾਨਾ ਦੇ ਕਾਬਿਲ ਹੈ ਜੀ ਔਰ ਖਾਸ ਕਰਕੇ ਐਸਐਸਪੀ ਸਾਹਿਬ ਜਿਨ੍ਹਾਂ ਨੇ ਆਪ ਸਾਰਾ ਇੰਟਰਸਟ ਲੈ ਕੇ ਕੇਸ ਨੂੰ ਟਰੇਸ ਕੀਤਾ ਔਰ ਬਕਾਇਦਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੀ ਫੋਰਸ ਦੀ ਹੌਸਲੇ ਫਜ਼ਾਈ ਲਈ ਇਨਾਮ ਵੀ ਦਿੱਤਾ ਜਾਊਗਾ ਔਰ ਇਹ ਹਮੇਸ਼ਾ ਹੀ ਸਾਡੇ ਇੱਕ ਹੌਨਰ ਸਪਾਈ ਆ ਸਾਰੇ ਇਹਨਾਂ ਨੂੰ ਅਸੀਂ ਜੋ ਬੰਦਾ ਇਹਨਾਂ ਦਾ ਪ੍ਰੋਪਰ ਵਾਰਡ ਕੀਤਾ ਜਾਊਗਾ ਇਹਨਾਂ ਦੀ ਫਾਰਮ ਸੀ ਕਿੱਥੋਂ ਇਹਨਾਂ ਨੇ ਹੋਏ ਇਹ ਮੈਂ ਹਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕੂਗਾ ਜੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ ਔਰ ਇਹ ਸਾਰਾ ਸਾਨੂੰ ਪਤਾ ਹੈ ਕਿ ਕਿੱਥੇ ਇਹਨਾਂ ਨੂੰ ਇਹ ਡਿਲੀਵਰੀ ਹੋਈ ਸੀ ਕਿਹੜੇ ਹੋਰ ਬੰਦੇ ਇਨਵੋਲਡ ਆ ਅਸੀਂ ਸਾਰਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ ਔਰ ਉਹ ਵੀ ਛੇਤੀ ਰੈਸਟ ਹੋ ਰਹੇ ਹਨ ਕਿਉਂਕਿ ਗ੍ਰਿਫਤਾਰ ਕੀਤੇ ਗਏ ਇਹਨਾਂ ਨੇ ਜਿਹੜੀ ਚੱਲੀ ਆ ਇਹਦੇ ਵਿੱਚ ਜਿੱਥੇ ਬੌਮ ਲਏ ਜਾਂ ਇਹਨਾਂ ਦੇ ਨੈਕਸਸ ਸਾਰਾ ਇਹ ਸਾਰਾ ਹਾਂਜੀ ਸਾਰਾ ਨੈਕਸਸ ਅਸੀਂ ਜਿੱਦਾਂ ਦੱਸਿਆ ਕਿ ਇਹ ਪੰਜ ਬੰਦੇ ਤਾਂ ਉਹ ਸੀਗੇ ਜਿਹੜੇ ਗ੍ਰਨੇਡ ਸੁੱਟਣ ਦੇ ਵਿੱਚ ਔਰ ਉਹਦੀ ਪਲੈਨਿੰਗ 'ਚ ਡਾਇਰੈਕਟਲੀ ਇਨਵੋਲਡ ਸੀਗੇ ਜੀ ਔਰ ਅੱਗੇ ਗ੍ਰਨੇਡ ਕਿੱਥੋਂ ਆਇਆ ਹੋਰ ਕਿਹੜੇ ਬੰਦੇ ਆ ਸਾਰੇ ਸਾਡੇ ਸਾਨੂੰ ਇਸ ਬਾਰੇ ਇਨਵੈਸਟੀਗੇਸ਼ਨ ਚ ਕਲੀਅਰ ਹੋ ਚੁੱਕਾ ਆ ਪਰ ਅਸੀਂ ਉਹਨਾਂ ਨੂੰ ਗ੍ਰਫਤਾਰ ਕਰਕੇ ਫਿਰ ਉਹ ਡਿਸਕਲੋਸ ਕਰਾਂਗੇ ਕਿਥੋਂ ਗ੍ਰਫਤਾਰੀ ਹੋਈ ਇਹਨਾਂ ਦੀ ਗ੍ਰਫਤਾਰੀ ਕਿਥੋਂ ਹੋਈ ਜਿਹੜੇ ਫੜੇ ਗਏ ਉਹਨਾਂ ਚ ਦੂਜੀ ਸਟੇਟਾਂ ਦੇ ਵੀ ਹੈਗੇ ਕੁਛ ਮਿਲ ਜੂ ਨਹੀ ਇੱਕ ਉਹਨੂੰ ਪ੍ਰਵਾਸੀ ਕਹਿੰਦੇ ਜੀ ਸ਼ੁਭਮ ਪਰ ਉਹ ਇੱਥੇ ਹੀ ਰਹਿ ਰਿਹਾ ਹੈ ਪੁਰਾਣਾ ਹਾਂ ਕਿਲਾ ਲਾਲ ਸਿੰਘ ਹੀ ਰਹਿ ਰਿਹਾ ਜੀ ਉਹਦਾ ਉਹਦਾ ਦੂਜੀ ਸਟੇਟ ਦਾ ਪਰ ਸ਼ੁਰੂ ਤੋਂ ਇੱਥੇ ਹੀ ਰਹਿ ਰਿਹਾ ਜੀ ਕਿਲਾ ਲਾਲ ਸਿੰਘ ਤੋਂ ਹੀ ਗ੍ਰਫਤਾਰੀ ਹੋਈ ਹਾਂਜੀ ਕੋਈ ਗਤੀਵਿਧੀਆਂ ਸ਼ਾਮਲ ਨੇ ਨਹੀ ਇਹਨਾਂ ਪੰਜਾਂ ਦੇ ਖਿਲਾਫ ਕੋਈ ਪੁਰਾਣਾ ਹਲੇ ਰਿਕਾਰਡ ਨਹੀਂ ਸਾਨੂੰ ਮਿਲਿਆ ਔਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਕਿ ਅੱਜ ਸਵੇਰੇ ਹੀ ਰੈਸਟ ਕੀਤੇ ਆ ਸੋ ਪ੍ਰੋਪਰ ਅਸੀਂ ਇਨਵੈਸਟੀਗੇਟ ਕਰਾਂਗੇ ਕਈ ਵਾਰੀ ਇਹ ਚੀਜ਼ਾਂ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਉਂਦੀਆਂ ਹੈ ਇਸ ਗਰੁੱਪ ਖਤਮ ਹੋ ਗਿਆ ਕਿ ਹੈਗਾ ਆ ਜੀ ਦੇਖੋ ਜੀ ਅਸੀਂ ਅਸੀਂ ਇਹ ਤੋਂ ਪੂਰਾ ਕੰਮ ਕਰ ਰਹੇ ਆ ਜਿੱਦਾਂ ਤੁਹਾਨੂੰ ਦੱਸਿਆ ਕਿ ਹੋਰ ਕਿਹੜੇ ਬੰਦੇ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਕੀਤਾ ਸਾਰਾ ਕੁਝ ਕੀਤਾ ਸੀ ਉਹਨਾਂ ਨੂੰ ਵੀ ਫੜਾਂਗੇ ਔਰ ਅਸੀਂ ਗਰੁੱਪ ਨੂੰ ਖਤਮ ਕਰਕੇ ਹੀ ਹਟਾ ਕੇ ਜਿਹੜੇ ਸਤਾਰੀ ਦੱਸ ਦੋ ਜੀ ਕਿੱਥੋਂ ਹੋਈ ਕਿਲਾ ਲਾਲ ਸਿੰਘ ਤੋਂ ਜੀ ਸਰ ਇਹ ਕੋਈ ਪੈਸੇ ਵੀ ਨਾਲ ਮਿਲੇ ਇਹਨਾਂ ਨੂੰ ਇਸ ਕੰਮ ਲਈ ਅਸੀਂ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿਉਂਕਿ ਇਹਨਾਂ ਜਦੋਂ ਨੌਜਵਾਨ ਬੱਚਿਆਂ ਨੂੰ ਬਲਚਾ ਕੇ ਹੀ ਪੈਸੇ ਦਾ ਲਾਲਚ ਦੇ ਕੇ ਇਹਨਾਂ ਨੂੰ ਆਪਣੇ ਮਗਰ ਲਾਉਂਦੇ ਆ ਸੋ ਸਾਰਾ ਅਸੀਂ ਇਨਵੈਸਟਿਗੇਟ ਕਰਾਂਗੇ ਸਰ ਬਾਰਡਰ ਦੀ ਕੋਈ ਗੱਲ ਆ ਰਹੀ ਹੈ ਜਿਹੜੇ ਹਥਿਆਰ ਨੇ ਜਾਂ ਕੁਝ ਵੀ ਬਾਹਮੀ ਉਧਰੋਂ ਆ ਸਕਦੇ ਨੇ ਪਾਕਿਸਤਾਨ ਤੋਂ ਦੇਖੋ ਗ੍ਰੇਨੇਡ ਤਾਂ ਜਿਹੜੇ ਬਲਾਸਟ ਹੁੰਦੇ ਇਹ ਤਾਂ ਪਾਰ ਤੋਂ ਹੀ ਆਉਂਦੇ ਆ ਇੱਥੇ ਤਾਂ ਮੈਨੂਫੈਕਚਰ ਨਹੀਂ ਹੁੰਦੇ ਪਾਰ ਤੋਂ ਹੀ ਆਉਂਦੇ ਜੀ ਕਿੰਨੇ ਸਰ ਸਰ ਇਸ ਸਰ ਹੱਦੀ ਏਰੀਆ ਦੇ ਨਾਲ ਹੀ ਰਿਲੇਟਡ ਲੱਗਦਾ ਹੈ ਜੋ ਵੀ ਬਾਰਡਰ ਬੈਲਟ ਨਾਲ ਕਿਲਾ ਲਾਲ ਸਿੰਘ ਦੇ ਹੀ ਰਹਿਣ ਵਾਲੇ ਆ ਜੀ ਕਿਲਾ ਲਾਲ ਸਿੰਘ ਆਪਣਾ ਹੀ ਇੱਕ ਸਭ ਤੋਂ ਪਹਿਲਾਂ ਵੀ ਜਿਹੜੇ ਹੋਏ ਆ ਜਿੰਨੇ ਵੀ ਇਨਸੀਡੈਂਟ ਸਾਰੇ ਹਾਂ ਜੀ ਕਿਉਂਕਿ ਇਨਸੀਡੈਂਟ ਇੱਥੇ ਹੋਏ ਸੀਗੇ ਸਾਰੇ ਇੱਥੋਂ ਦੇ ਹੀ ਸੀ ਬੱਚੇ ਸਰ ਇੱਥੋਂ ਦੇ ਥੈਂਕ ਯੂ ਸਰ ਥੈਂਕ ਯੂ